ਤਲਵੰਡੀ ਖੁੰਮਣ ਥਰੀਏਵਾਲ ਨਹਿਰ ਤੇ ਮੁਕਾਬਲਾ, ਇਸ ਸੰਬੰਧੀ ਜਾਣਕਾਰੀ ਚਾਹੁੰਦੇ ਆ ਜੀ।
ਤੇਰਾਂ ਚਾਰ ਨੂੰ ਅ, ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਲੁੱਟ ਖੋਹ ਦੇ ਦੌਰਾਨ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਅ, ਪੈਟਰੋਲ ਪੰਪ ਦੇ ਇੱਕ ਕਰਮਚਾਰੀ ਗੌਤਮ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਕਰਮਚਾਰੀ ਜਿਹੜਾ ਉਹ ਜ਼ਖਮੀ ਹੋ ਗਿਆ ਸੀ, ਜਿਸ ਤੇ ਮਜੀਠੇ ਥਾਣੇ 'ਚ ਚੌਵੀ ਨੰਬਰ ਐਫ I R ਦਰਜ ਕੀਤੀ ਗਈ ਸੀ।
ਹਾਂਜੀ।
ਉਸ ਦੀ ਅ, ਉਸ ਤੋਂ ਉਸ ਦਿਨ ਤੋਂ ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਸੀ। ਅੱਜ ਐਸਐਚਓ ਸਾਹਿਬ ਨੂੰ ਖੁਫੀਆ ਇਤਲਾਹ ਮਿਲੀ ਕਿ ਜਿਹੜੇ ਮਤ- ਅ, ਉਕਤ ਦੋਸ਼ੀ ਨੇ ਉਹ ਅ, ਥਰੀਏਵਾਲ ਤੇ ਅ, ਭੰਗਾਲੀ ਕਲਾਂ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕੋਈ ਵਾਰਦਾਤ ਕਰਨ ਦੇ ਸੰਬੰਧ ਵਿੱਚ, ਜਿਸ ਤੇ ਪੁਲਿਸ ਨੇ ਤੁ- ਤੁਰੰਤ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਹੈ ਤੇ ਜਦੋਂ ਇਹ ਮੋਟਰਸਾਈਕਲ ਆਇਆ ਨਾ, ਰੋਕਣ ਦੀ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ। ਜਵਾਰਿੰਗ ਜਵਾਬੀ ਫਾਇਰਿੰਗ ਦੇ ਵਿੱਚ ਆਕਾਸ਼ਦੀਪ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਮਰਵੀਰ ਸਿੰਘ ਉਰਫ ਰਘੂ ਵਾਸੀ ਨੌਸ਼ਹਿਰਾ ਜਿਹੜੇ ਆ ਦੋਨੋਂ ਜ਼ਖਮੀ ਹੋ ਗਏ ਆ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪੀਟਲ ਮਜੀਠਾ ਭੇਜ ਦਿੱਤਾ ਗਿਆ। ਅਗਲੀ ਜਿਹੜੀ ਜਾਂਚ ਆ ਉਹ ਜਾਰੀ ਹੈ।
ਸਰ, ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦਾ ਸਮਾਂ ਹੈ ਜੀ?
ਇਹਦਾ ਤਕਰੀਬਨ ਹੁਣ ਤੋਂ ਅੱਧਾ ਘੰਟਾ ਪਹਿਲਾਂ, ਜੋ ਵੀ ਹੁਣ ਜੋ ਸਮਾਂ ਆ ਉਹ ਤੋਂ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਇਹ ਇਹ ਇੰਸੀਡੈਂਟ ਹੋਇਆ, ਤਕਰੀਬਨ ਸਾਢੇ ਕੁ ਛੇ ਵਜੇ।
ਚਲੋ ਠੀਕ ਹੈ ਜੀ।